ਸੀ। ਇਹ ਕੌਣ ਆ?
ਇਹ ਗੁਰਵਿੰਦਰ ਆ ਗਿਆ।
ਛੱਡ ਕੇ ਕਿੱਥੇ ਚਲਾ ਗਿਆ?
ਬਸ।
ਹਾਂ ਸਰ, ਹਾਂ ਹਾਂ, ਫੋਨ ਆਇਆ ਸੀ ਸਰ। ਹਾਂ, ਹੁਣੀ ਛੱਡ ਦਿੰਦੇ ਆ ਜੀ, ਥੋੜੀ ਕਾਰਵਾਈ ਪੂਰੀ ਕਰ ਲਈਏ, ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ ਜੀ। ਓਕੇ ਸਰ।
ਜਨਾਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਉਹ ਮਾੜਾ ਦੇਖ ਤਾਂ ਨਾ ਕਰੋ ਵੀ ਸਾਹਿਬ ਨਾਲ ਫੋਨ ਤੇ ਗੱਲ ਕਰੀ ਜਾਂਦਾ।
ਜਨਾਬ, ਸੌਰੀ ਜੀ।
ਹਾਂ, ਦੱਸ ਕੀ ਗੱਲ ਆ?
ਆਪਣੇ ਪਿੰਡ 'ਚ ਵਾਰਦਾਤ ਹੋ ਗਈ ਜੀ।
ਕਿੱਥੇ?
ਨਹਿਰ ਤੇ ਲਾਸ਼ ਪਈ ਹੈ ਜੀ।
ਚੱਲ ਫਿਰ ਹੁਣੀ ਬਾਅਦ ਚੱਲਦੇ ਆ।
ਹਾਂ, ਚਲੋ ਚੱਲੀਏ।
ਚਲੋ।
ਕਿਹੜਾ ਦੇਖ- ਕਿਹੜਾ ਜਿੱਤੂ ਤੁਹਾਡੇ ਚੋਂ? ਉਹ ਕਾਇਦ ਨੇ ਛੁੱਟੀਆਂ ਨੇ ਓਏ। ਉਹ ਸਾਰਾ ਦਿਨ ਕਾਇਦ ਨਾਲ ਛੁੱਟੀਆਂ ਦੇ ਦਿੱਤੀਆਂ ਤੁਹਾਨੂੰ। ਅੱਛਾ, ਫਿਰ ਤਾਂ ਦਸ ਦਿਨ ਲਵਾਂਗੇ ਨਜ਼ਾਰੇ, ਆਪਾਂ ਖੇਡਾਂਗੇ। ਚੰਗਾ, ਠੀਕ ਹੈ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਭਾਈ, ਠੀਕ ਹੋ?
ਬਹੁਤ ਵਧੀਆ ਜੀ। ਇੱਕ ਨਾ ਸਰਪੰਚ ਸਾਹਿਬ, ਇੱਕ ਗੁਰਵਿੰਦਰ ਦੀ ਲਾਸ਼ ਮਿਲੀ ਆ ਸਾਨੂੰ ਨਹਿਰ ਚੋਂ।
ਅੱਛਾ ਜੀ, ਨਹਿਰ ਚੋਂ?
ਹਾਂ, ਹੁਣ ਉਹ ਪਿੰਡ ਆ ਬੜਾ ਵੱਡਾ, ਹੁਣ ਸਾਨੂੰ ਪਤਾ ਨਹੀਂ ਘਰ ਦਾ, ਤੇ ਆਹ ਫੋਟੋ ਆ ਉਹਦੀ ਮੁੰਡੇ ਦੀ।
ਇਹ ਤਾਂ ਸਾਡੇ ਵਾਲਾ ਬੰਦਾ ਹੀ ਲੱਗਦਾ ਸਾਡੇ ਘਰਾਂ ਚੋਂ ਹੀ।
ਹਾਂ, ਸਾਡੀ ਕਰੋ ਮਦਦ।
ਚਿੱਟਾ ਚੁੱਟਾ ਜਿਹਾ ਖਾਂਦਾ ਸੀ ਕੰਜਰ ਦਾ ਇਹ। ਚਲੋ, ਮੈਂ ਫੋਨ ਕਰਦਾ ਉਹਨੂੰ।
ਇਹਨਾਂ ਦੇ ਹਾਂ, ਕਰ ਲਓ।
ਮੱਥੂ ਸਿੰਘਾ, ਉਹ ਯਾਰ ਆਪਣੇ ਵਾਲਾ ਤੋਰ ਜਾਣੀ ਜਿਹੜਾ ਗੁਰਵਿੰਦਰ ਕਹਿੰਦੇ ਰੁੱਸ ਕੇ ਭੱਜ ਗਿਆ ਬਾਹਰ, ਨਹਿਰ ਚ ਪਈ ਹੈ ਤੇ ਉਹਦੀ ਲਾਸ਼ ਤੇ ਇਹਨਾਂ ਨੇ ਚੱਕ ਲਿਆ ਤੇ ਆਪਣੇ ਮੁਲਾਜ਼ਮਾਂ ਨੇ, ਪੁਲਿਸ ਵਾਲਿਆਂ ਕੋਲ ਪਈ ਹੈ। ਕਿਉਂ ਤੁਸੀਂ ਕਿਉਂ ਨਹੀਂ ਕਰਨਾ ਉਹਨੂੰ? ਸੈਂਤਨਾ ਤਾਂ ਹੈਗੇ ਕੰਜਰ ਦੇ, ਜੇ ਭੱਜ ਗਿਆ ਕੋਈ ਬੇਦਾ ਬੇਤਾ ਕਰਿਆ ਨੀ ਤੁਸੀਂ ਕਿਤੇ। ਤਪਾ ਤਾਂ ਰੱਖਿਆ ਉੱਪਰ, ਹੁਣ ਤਾਂ ਫੂਕ ਦਿਓ ਕੰਜਰ, ਮਰ ਮਰ ਗਿਆ ਉਹ। ਚੱਲ ਠੀਕ ਆ, ਆ ਜਾਓ, ਕੋਈ ਨਾ, ਮੈਂ ਤੁਹਾਨੂੰ ਕੁਛ ਨਹੀਂ ਲੱਗਣ ਦਾ ਪੈਸਾ ਤੇ ਕੰਜਰ ਦਾ ਕੋਈ ਆਪਣਾ, ਆ ਜਾਓ। ਠੀਕ ਹੈ, ਆ ਜਾਓ, ਕੋਈ ਨਾ, ਘਰੇ ਆ ਜਾਓ, ਬਾਬਾ ਚੱਲਾਂਗੇ ਆਪਾਂ। ਠੀਕ ਹੈ, ਚੱਲ ਚੰਗਾ ਚੰਗਾ। ਆ ਰਹੇ ਨੇ ਬੰਦੇ ਉਹ।
ਅੱਛਾ ਜੀ।
ਬੁਲਾ ਦੇ ਆਪਣੇ।
ਠੀਕ ਹੈ ਸਰ।
ਉਹ ਚਾਹ ਪਾਣੀ ਦੀ ਸੇਵਾ ਕੀਤੀ।
ਬਸ ਸਰਪੰਚ ਸਾਹਿਬ, ਤੁਸੀਂ ਸੁਣਾਓ ਘਰ ਦਾ ਹਾਲ ਚਾਲ?
ਠੀਕ ਹੈ, ਬਸ ਟਾਈਮ ਪਾਸ ਹੋਈ ਜਾਂਦਾ ਤੇ ਜਵਾਕਾਂ ਨਾਲ ਖੇਡੀ ਜਾਂਦੇ।
ਬਾਲ ਬੱਚੇ ਵਧੀਆ?
ਹਾਂ ਹਾਂ ਠੀਕ ਹੈ।
ਨਸ਼ਾ ਹੋਈ ਬੜਾ ਪਿਆ ਹਨਾ ਜੀ?
ਨਸ਼ੇ ਨੇ ਤਾਂ ਬੁਰਾ ਹਾਲ ਕਰ ਰੱਖਿਆ, ਬਥੇਰੀਆਂ ਡਾਂਗਾਂ ਮਰਵਾਤੀਆਂ ਪੁਲਿਸ ਫੇਰ ਵੀ ਨਹੀਂ ਹਟਦੇ ਸਾਰੇ।
ਹੋਰ ਬੜਾ ਨਸ਼ਾ ਹੋ ਰਿਹਾ, ਗੈਰ ਨਸ਼ਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਆ ਗਏ ਭਾਈ?
ਨੌਜਵਾਨ ਮੁੰਡੇ ਮਰੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਭਾਈ। ਉਹ ਭਾਈ ਆਪਣੇ ਵਾਲਾ ਬਲਵਿੰਦਰ ਸੀ ਸੀ ਹਾਂ, ਉਹ ਦਾ ਕਰਕੇ ਆਏ ਨੇ ਤੇ ਉਹਨੂੰ ਜਾ ਕੇ ਛੈਂ ਦੇ ਉੱਪਰ ਜੀ।
ਹੋਰ ਠੀਕ ਹੋ ਜੀ? ਗੁਰਵਿੰਦਰ ਆਪਣਾ ਨਾ ਗੁਰਵਿੰਦਰ ਪੱਕਾ ਤੁਹਾਨੂੰ ਪਤਾ ਜੀ ਉਹੀ ਹੈ?
ਹਾਂ, ਉਹਦੀ ਫੋਟੋ ਹੈ ਤਾਂ ਦੇਖ ਲੈ, ਆਹ ਤੇ ਫੋਟੋ ਦੀ।
ਹਾਂਜੀ, ਹੈ ਤਾਂ ਗੁਰਵਿੰਦਰ ਹੀ। ਇਹ ਕੀ ਗੱਲ ਬਾਤ ਹੋ ਗਈ ਜੀ? ਇਹ ਕਿੱਥੇ ਮਿਲੀ ਲਾਸ਼ ਤੁਹਾਨੂੰ?
ਪਤਾ ਨਹੀਂ, ਸਾਡੇ ਕੋਲ ਤਾਂ ਇਤਲਾਹ ਆਈ ਸੀ ਥਾਣੇ 'ਚ ਤੇ ਅਸੀਂ ਨਾਲ ਦੀ ਨਾਲ ਉੱਥੇ ਪਹੁੰਚ ਗਏ ਨਹਿਰ 'ਚ।
ਹਾਂਜੀ,
ਇਹ ਨਹਿਰ 'ਚ ਪਿਆ ਦੀ ਕਹਿੰਦੇ ਡਿੱਗਿਆ।
ਡੈੱਡ ਬੋਡੀ ਅਸੀਂ ਆਪਦੇ ਕਬਜ਼ੇ 'ਚ ਕਰ ਲਈ ਤੇ ਤਾਂ ਉਹ ਤੋਂ ਬਾਅਦ ਅਸੀਂ ਸਰਪੰਚ ਕੋਲੇ ਆ ਗਏ। ਸਾਨੂੰ ਘਰ ਦਾ ਪਤਾ ਨਹੀਂ ਸੀ।
ਇਹ ਤਾਂ ਫਿਰ ਆਪਸੀ ਪੰਚਾਇਤ ਬੰਦੇ ਕੋਲ ਹੀ ਆਉਂਦੇ, ਪੰਚਾਇਤੀ ਬੰਦੇ ਕੋਲ, ਕਿਸੇ ਕੋਈ ਮੈਂਬਰ ਹੋਵੇ, ਸਰਪੰਚ।
ਇਹ ਤਾਂ ਗੱਲ ਠੀਕ ਹੈ ਜੀ, ਮਾੜਾ ਕੰਮ ਹੀ ਹੋਇਆ ਨਾ ਸਰਪੰਚ ਸਾਹਿਬ ਆ ਤਾਂ।
ਮਾੜਾ ਚੰਗਾ ਭਰਾਵਾ, ਹੁਣ ਜਦੋਂ ਘਰੇ ਨਹੀਂ ਵੜਦੇ, ਡੱਕ ਕੇ ਤੁਰੇ ਫਿਰਦੇ ਬਾਹਰ। ਖਬਰਾਂ ਪੈਰ ਹੀ ਤਿਲਕ ਗਿਆ ਜਾਂ ਮੋਟਰਸਾਈਕਲ ਤੋਂ ਡਿੱਗ ਪਿਆ ਕਿਸੇ ਨਾਲ।
ਕੀ ਕਹਿ ਸਕਦੇ ਹਾਂ। ਹੁਣ ਫਿਰ ਆਪਣੇ ਜੀ ਲਾਸ਼ ਕਿੱਦਾਂ ਤੱਕ ਦੇ ਦਿਓ ਤੁਸੀਂ ਜੀ?
ਬਸ ਉਹਨਾਂ ਦੇ ਬਾਲੀ ਵਾਰਸ ਬੁਲਾ ਲਓ, ਦੇ ਦਿੰਦੇ ਆ।
ਚਲੋ ਕੋਈ ਨਹੀਂ, ਅਸੀਂ ਆਉਣੇ ਜੀ, ਫਿਰ ਥਾਣੇ ਆ ਜਾਂਦੇ ਹਾਂ ਜੀ।
ਠੀਕ ਆ ਜੀ।
ਕਿ ਸਰਪੰਚ ਸਾਹਿਬ ਨਾਲ ਆ ਜਾਣਗੇ ਜੀ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ ਜੀ, ਆਇਆਂ ਨੂੰ।
ਚਲੋ ਠੀਕ ਹੈ ਜਨਾਬ, ਮੈਂ ਲਾਉਣਾ ਸੁਨੇਹਾ। ਚੱਲ ਸਰਪੰਚ ਸਾਹਿਬ, ਆਪਾਂ ਚੱਲਦੇ ਹਾਂ ਫਿਰ, ਚੰਗਾ।
ਚੰਗਾ ਚੰਗਾ ਜੀ, ਕੋਈ ਨੀ।
ਠੀਕ ਹੈ ਜੀ।
ਹੈਂ?
ਮੰਮੀ,
ਹਾਂ, ਕੀ ਹੋ ਗਿਆ ਪੁੱਤ? ਹੈਂ,
ਆਪਾਂ ਤਾਂ ਪੱਟੇ ਗਏ ਜਮਾ।
ਕੀ ਹੋ ਗਿਆ ਪੁੱਤ? ਹੈਂ, ਗੱਲ ਤਾਂ ਦੱਸ ਮੈਨੂੰ। ਲੈ ਕਾਮਲਾ ਨੀ ਰੋਈ ਜਾਂਦਾ ਗਾ, ਕਿਸੇ ਨੇ ਕੁਛ ਕਹਿ ਤਾ ਪੁੱਤ? ਲੜ ਪਿਆ ਕੋਈ ਤੇਰੇ ਨਾਲ? ਹੈਂ
ਆਪਣਾ ਗੁਰਵਿੰਦਰ
ਹੈਂ, ਕੀ ਹੋ ਗਿਆ ਗੁਰਵਿੰਦਰ ਨੂੰ? ਹੈਂ, ਦੱਸੀ ਪੁੱਤ ਮੈਨੂੰ। ਆ ਗਿਆ ਗੁਰਵਿੰਦਰ? ਹਾਂ
ਸਰਪੰਚ ਕੋਲ ਮੁਲਾਜ਼ਮ ਆਏ ਸੀਗੇ ਤੇ ਗੁਰਵਿੰਦਰ ਦੀ ਲਾਸ਼ ਲੱਭੀ ਹੈ।
ਹਾਂ, ਫੜ ਲਿਆ ਹੈ। ਹਾਏ ਹਾਏ ਪੁੱਤ, ਹੋਰ ਨਾ ਹੋਵੇ ਕੋਈ, ਚੰਗੀ ਤਰ੍ਹਾਂ ਦੇਖਿਆ ਜਾਂਦਾ।
ਮੈਂ ਖੁਦ ਫੋਟੋ ਦੇਖੀ ਆ।
ਹਾਏ
ਮੰਮੀ, ਤੁਸੀਂ ਰੋ ਕਿਉਂ ਰਹੇ ਹੋ? ਕੀ ਹੋ ਗਿਆ ਤੁਹਾਨੂੰ?
ਹਾਏ ਪੁੱਤਾ ਵੇ।
ਹੋ ਕੀ ਗਿਆ ਮੰਮੀ, ਕੀ ਹੋ ਗਿਆ?
ਤਾਂ ਹੌਸਲਾ ਰੱਖ ਮਾਮੀ।
ਮੈਨੂੰ ਵੀ ਤਾਂ ਦੱਸ ਦੋ ਹੋਇਆ ਕੀ, ਤੁਸੀਂ ਰੋ ਕਿਉਂ ਰਹੇ ਹੋ? ਮੰਮੀ, ਕੀ ਹੋਇਆਗਾ?
ਹਾਏ, ਆਪਣਾ ਗੁਰਵਿੰਦਰ ਅੱਜ ਜੱਗ ਤੇ ਨਹੀਂ ਰਿਹਾ ਗਾ।
ਨਹੀਂ ਮੰਮੀ, ਕੋਈ ਗਲਤ ਫਹਿਮੀ ਹੋਈ ਹੋਣੀ ਹੈ। ਨਹੀਂ, ਇਹ ਨਹੀਂ ਹੋ ਸਕਦਾ।
ਆ ਪੁੱਤ, ਤੂੰ ਚੰਗੀ ਤਰ੍ਹਾਂ ਦੇਖ ਕੇ ਆ ਗਿਆ ਪੁੱਤ?
ਮੈਂ ਫੋਟੋ ਦੇਖ ਕੇ ਆ ਸਰਪੰਚ ਦੇ ਫੋਨ 'ਚ, ਆ ਸਰਪੰਚ ਦੇ ਫੋਨ 'ਚ ਫੋਟੋ ਦੇਖ।
ਹਾਂ ਪੁੱਤ, ਮੜੰਗਾ ਤੇ ਮੜੰਗਾ ਨਾ ਲਾ ਕੇ ਆਵੇ।
ਮੈਂ ਕਹਿੰਦਾ ਗੁਰਵਿੰਦਰ ਨੂੰ ਜਾਣਦਾ ਨੀ ਮਾਮੀ।
ਆਏ ਬੂਬਾ ਮਰ ਜਾ, ਇੱਕ ਪਹਿਲਾਂ ਵਗ ਗਿਆ। ਚੱਲ ਬਸ ਪੁੱਤ, ਆ ਪੁੱਤ,
ਮੈਂ ਕਿਹਾ ਗੱਡੀ ਕੱਢ ਲਾ ਨਾਲ।
ਬਸ ਬਸ, ਚੁੱਪ ਕਰ, ਚੁੱਪ ਕਰ, ਬਸ ਚੱਲ ਆ ਜਾ ਚੱਲੀਏ।
ਆ ਜਾ ਜਰਾ।
ਬਸ ਪੁੱਤ, ਹਾਏ ਹਾਏ।
ਬਸ। ਹਾਏ ਹਾਏ ਪੁੱਤ, ਖੜੀ ਹੋ ਜਾ। ਹਾਏ ਹਾਏ ਪੁੱਤ, ਮੈਂ ਇੰਨਾ ਦੁੱਖ ਨਹੀਂ ਛੋਟਾ ਚੱਲ ਸਕਦੀ। ਖੜੀ ਹੋ, ਖੜੀ ਹੋ ਪੁੱਤ। ਹਾਏ, ਚੱਲਦੇ ਆ, ਚੱਲ ਆਪਾਂ ਗੁਰਵਿੰਦਰ ਕੋਲੇ ਚੱਲਦੇ ਆਂਗੇ। ਹਾਏ ਹਾਏ।
ਇੰਨੀ ਦੂਰ ਉਤਾਰ ਗਿਆ ਬੱਸ ਵਾਲਾ ਵੀ, ਦਮ ਚੜ ਗਿਆ ਤੁਰਦੀ ਦਾ। ਚੱਲ ਹੁਣ ਤਾਂ ਨੇੜੇ ਆ ਗਈ। ਹੋਰ ਤਾਂ ਹੋਰ ਛੇ ਮਹੀਨੇ ਹੋ ਗਏ ਮੈਨੂੰ ਗਈ ਨੂੰ। ਹੁਣ ਤਾਂ ਗੁਰਵਿੰਦਰ ਨੇ ਜਮਾ ਨਸ਼ਾ ਛੱਡਤਾ ਹੋਣਾ, ਜਮਾ ਠੀਕ ਠਾਕ ਹੋ ਗਿਆ ਹੋਣਾ। ਪਤਾ ਲੱਗ ਗਿਆ ਹੋਣਾ ਨਾਲੇ ਉਹਨੂੰ ਵੀ ਸਾਡੇ ਫਰਕ ਦਾ ਵੀ ਹੁਣ ਨਹੀਂ ਆਉਂਦੀ। ਖਬਰਾਂ ਸੁਧਰੀ ਜਾਵੇ। ਗਈ ਤਾਂ ਮੈਂ ਹੀ ਸੀ। ਚੱਲ ਵੇਖਦੀ ਆ ਘਰ ਦੇ ਕੀ ਹਾਲਾਤ ਨੇ ਜਾ ਕੇ। ਐਵੇਂ ਕਮਲੀ ਐਵੇਂ ਛੱਡ ਕੇ ਵਗ ਗਈ, ਆਪੇ ਸੁਧਰ ਜਾਂਦਾ। ਕਿਵੇਂ ਬਦਲ ਜੇ ਗਿਆ ਹੋਣਾ ਹਨਾ, ਛੇ ਮਹੀਨੇ 'ਚ ਬੰਦਾ ਕਿੰਨਾ ਬਦਲ ਜਾਂਦਾ। ਚੱਲ ਕੋਈ ਗੱਲ ਨਹੀਂ, ਮੈਂ ਵੀ ਉਹਦੇ ਭਲੇ ਲਈ ਗਈ ਸੀ ਵੀ ਠੀਕ ਹੋ ਜਾਊਗਾ, ਨਸ਼ੇ ਪੱਤੇ ਛੱਡ ਦੂਗਾ ਪਰੇ।
ਗੁਰਵਿੰਦਰ ਉੱਠ, ਗੁਰਵਿੰਦਰ, ਤੂੰ ਛੱਡ ਕੇ ਨਹੀਂ ਜਾ ਸਕਦਾ।
ਐ ਕਾਤੇ ਐ ਕਿਉਂ ਕਰਦੀ ਆ?
ਨਹੀਂ, ਉੱਠ ਜਾ।
ਬਸ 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 ਬਸ।
ਉਹ ਬਸ ਭਾਈ, ਕੋਈ ਨਾ, ਪ੍ਰਮਾਤਮਾ ਦੀ ਜਿਵੇਂ ਚੀਜ਼ ਕਰਦਾ ਕਰੀ ਜਾਂਦਾ ਹੈ। ਹਾਂ,
ਕੋਈ ਨਾ, ਕੋਈ ਨਹੀਂ, ਮਿੱਟੀ ਨਾਲ ਹੌਸਲਾ ਰੱਖੋ, ਮਿੱਟੀ ਨਾ ਖਰਾਬ ਕਰੋ।
ਉਹ ਚੁੱਪ ਕਰੋ ਭਾਈ, ਚੁੱਪ ਕਰੋ।
ਸਾਰੀ ਮਿੱਟੀ ਵਿਚਾਰੀ ਦੀ ਫੁੱਲੀ ਪਈ ਆ
ਉਹ ਚੁੱਪ ਕਰੋ, ਚੁੱਪ ਕਰੋ।
ਪਾਣੀ ਨਾਲ।
ਹਾਂ,
ਇਹਨੂੰ ਤੂੰ ਕਾਹਨੂੰ ਕਹਿ ਦੇ।
ਸੜੀ ਜਾਂਦੇ ਆ ਪਿਆ, ਆਪਾਂ ਉਹਦਾ ਇਹਦਾ ਇੰਤਜ਼ਾਮ ਕਰੀਏ ਭਾਈ।
ਹਿੰਮਤ ਕਰੋ, ਹਿੰਮਤ, ਹੌਸਲਾ ਰੱਖੋ
ਹਾਂ, ਹੋਰ।
ਔਰ ਉਹਦੀ ਮਿੱਟੀ ਨਾ ਖਰਾਬ ਕਰੋ।
ਬਸ ਕਰ, ਬਸ ਕਰ। ਵੀਰੇ, ਕੀ ਹੋ ਗਿਆ? ਕਿਉਂ ਥੱਲੇ ਬੈਠੇ ਹੋ? ਕੋਈ ਬਿਮਾਰ ਹੋਇਆ? ਕਿਉਂ ਸੋਗ ਪਾਈ ਬੈਠੇ ਹੋ? ਨਾਲੇ ਪੱਲੀਆਂ ਵਸਾ ਗਈਆਂ ਖੈਰੀ ਸੁੱਖੀ। ਕੌਣ ਆਇਆ? ਮੰਮੀ? ਹੈਂ? ਮੰਮੀ ਦਾ ਇੱਧਰ ਆ। ਇਹ ਕੌਣ ਆ?
ਹਾਂ ਪੁੱਤ।
ਇਹ ਕੌਣ ਆ?
ਇਹ ਗੁਰਵਿੰਦਰ ਆ ਗਿਆ।
ਛੱਡ ਕੇ ਕਿੱਥੇ ਚਲਾ ਗਿਆ?
ਹਾਏ, ਬਸ।
ਚੱਲ ਬਸ, ਚੱਲ ਬਸ, ਬਸ ਬਸ ਪੁੱਤ।
ਮੰਮੀ, ਤੁਸੀਂ ਮੈਨੂੰ ਦੱਸਿਆ ਤੱਕ ਵੀ ਨਹੀਂ ਕੀ ਹੋਇਆ ਸੀ।
ਕੀ ਦੱਸਾਂ ਤੈਨੂੰ ਕੁਛ।
ਮੰਮੀ,
ਬਸ ਬਸ ਪੁੱਤ, ਰੋ ਨਾ, ਬਸ ਚੁੱਪ ਕਰ ਜਾ, ਚੁੱਪ ਕਰ ਜਾ ਬਸ।
ਮੰਮੀ, ਕੀ ਹੋ ਗਿਆ ਇਹਨਾਂ ਨੂੰ?
ਮੰਮੀ,
ਮੈਨੂੰ ਕਿਹਦੇ ਸਹਾਰੇ ਛੱਡ ਕੇ ਚਲੇ ਗਏ?
ਇਹ ਕੌਣ?
ਇਹ ਤਾਂ ਪੁੱਤ ਆਪਣੀ ਰਿਸ਼ਤੇਦਾਰੀ ਚੋਂ ਆ ਕੁੜੀ।
ਨਹੀਂ, ਇਹ ਐਂ ਕਿਉਂ ਕਹੀ ਜਾਂਦੀ ਵੀ ਮੈਨੂੰ ਛੱਡ ਕੇ ਚਲੇ ਗਏ?
ਹਾਂ, ਉਹ ਕੁਛ ਨਹੀਂ ਪੁੱਤ, ਕੁਛ ਨਹੀਂ, ਬਸ ਹੁਣ ਮੈਨੂੰ ਕੁਛ ਨਹੀਂ ਸੁਝਦਾ ਹੈਗਾ ਗਾ। ਮੇਰੇ ਕਾਲਜ ਹੱਥ ਧਰ ਕੇ ਮੇਰੇ ਨਾਲ ਕੀ ਬੀਤਦੀ ਹੈ। ਚੁੱਪ ਕਰ ਬਸ, ਚੁੱਪ ਕਰੋ,
ਸਰਪੰਚ, ਇਹਨਾਂ ਨੂੰ ਕਹੋ ਯਾਰ ਮਿੱਟੀ ਖਰਾਬ ਹੋਈ ਜਾਂਦੀ ਆ, ਅਸੀਂ ਵੀ ਜਾਣਾ ਫਿਰ।
ਚੁੱਪ ਕਰ ਬਸ, ਚੁੱਪ ਕਰੋ, ਚੁੱਪ ਕਰੋ,
ਹੋਰ ਭਾਈ ਇਹ ਮੁਸ਼ਕ ਮਾਰ ਲੱਗ ਜੂਗੀ ਇਹਨੂੰ ਤੇ ਉਹ ਕਰੀਏ। ਹੁਣ ਤੁਹਾਡੇ ਸਕੀਰੀਆਂ ਵਾਲੇ ਆ ਗਏ, ਪਾਓ ਦੋ ਬਾਲਟੀਆਂ
ਚੱਲ
ਚੁੱਪ ਕਰ
ਪਾਣੀ ਦੇ, ਵਿਚਾਰੇ ਨੂੰ ਨਿਭਾ ਕੇ ਤੋਰੋ।
ਚੱਲ ਕੋਈ ਨਾ, ਬਹਿ ਜਾ, ਬਹਿ ਜਾ,
ਉਹ ਵਿਚਾਰੇ ਨੂੰ ਲਾਓ ਕਿੱਥੇ।
ਹੋਰ
ਬਸ।
ਬਹਿ ਜਾ ਸੁੱਖੇ, ਤੂੰ ਵੀ ਸੁੱਖੇ ਬਹਿ ਜਾ, ਬਹਿ।
ਬਈ
ਲਿਆਓ ਕੋਈ ਕੱਪੜੇ ਕੁਪੜੇ ਦੇ ਕਿੱਥੇ ਨੇ?
ਚੁੱਪ ਹੋ ਜਾ ਪੁੱਤ, ਚੁੱਪ ਹੋ ਜਾ। ਦੇਖ, ਮੈਂ ਤੇਰੇ ਕਰਕੇ ਮੈਂ ਨਹੀਂ ਰੋਂਦੀ ਹੈਗੀ ਗੀ। ਮੇਰਾ ਬਹੁਤ ਅੰਦਰੋਂ ਮਨ ਉਛਲਦਾ ਗਾ, ਪੁੱਤ ਗਿਆ ਗਾ ਮੇਰਾ। ਹੈਂ, ਤੂੰ ਆਉਣ ਵਾਲੇ ਬੱਚੇ ਦੇ ਬਾਰੇ ਸੋਚ ਦੇਖ, ਹੈਂ, ਇਹ ਤੇ ਅਸਰ ਪੈਂਦਾ ਪੁੱਤ, ਬੁਰਾ ਅਸਰ ਪੈਂਦਾ ਜੇ ਤੂੰ ਰੋਈ ਜਾਵੇਂਗੀ। ਹੈਂ, ਜੋ ਰੱਬ ਨੇ ਕਰਤਾ ਉਹਦੀ ਮਰਜ਼ੀ ਆ ਗਈ। ਹੈਂ, ਤੂੰ ਚੁੱਪ ਹੋ ਜਾ ਬਸ, ਰੋਣਾ ਨਹੀਂ ਹੈਗਾ ਗਾ, ਹੁਣ ਚੁੱਪ ਹੋ ਜਾ। ਤੈਨੂੰ ਮੈਂ ਇੱਕ ਵਾਰੀ ਕਹਿਤਾ, ਮੈਂ ਤੇਰੀ ਮਾਰੀ ਜਮਾ ਬਿਲਕੁਲ ਜਮਾ ਚੁੱਪ ਚਾਂਦ ਬੈਠੀ ਆ। ਦੇਖ,
ਮੈਂ ਕਿਵੇਂ ਭੁੱਲ ਜਾਵਾਂ?
ਭੁੱਲਦਾ ਮੇਰੇ ਵੀ ਨਹੀਂ, ਮੇਰਾ ਪੁੱਤ ਸੀਗਾ, ਪਰ ਮੈਂ ਉਹਦੀ ਨਿੰਮ ਨਿਸ਼ਾਨੀ ਦੀ ਮਾਰੀ ਚੁੱਪ ਹੋਈ ਬੈਠੀ ਆਂਗੀ।
ਪਰ ਮੇਰੇ ਨਾਲ ਤਾਂ ਧੋਖਾ ਕਰ ਲਿਆ ਉਹਨੇ।
ਹਾਂ, ਚਲੋ ਚੁੱਪ ਕਰ ਜਾ ਬਸ, ਚੁੱਪ ਕਰ ਜਾ।
ਛੱਡ ਕੇ ਭੱਗ ਗਿਆ ਸੀ ਤਾਂ ਮੈਨੂੰ ਐ ਸੀ ਵੀ ਹੈ ਤਾਂ ਹੈਗਾ, ਪਰ ਆਹ ਖਬਰ ਸੁਣ ਕੇ ਤਾਂ ਮੈਂ ਜਮਾਂ ਹੀ ਟੁੱਟ ਗਈ।
ਮੈਂ ਕੀ ਕਰਾਂ, ਮੇਰਾ ਕਿਹੜਾ ਮਨ ਨਹੀਂ ਹੁੰਦਾ। ਬਸ ਚੁੱਪ ਕਰ, ਚੁੱਪ ਕਰ ਬਸ, ਚੁੱਪ।
ਮੰਮੀ, ਮੈਂ ਕਮਲੀ ਸੀ, ਐਵੇਂ ਗੁਰਵਿੰਦਰ ਨੂੰ ਛੱਡ ਕੇ ਚਲੀ ਗਈ ਹਨਾ।
ਹਾਂ ਪੁੱਤ,
ਇਹ ਜਿੰਦ ਦਾ ਕੀ ਪਤਾ, ਢਾਈ ਦਿਨ ਦੀ ਜਿੰਦ ਆ ਹਨਾ, ਪਤਾ ਨਹੀਂ ਕਦੋਂ ਘੁੱਗੂ ਜਾਂ ਰੁੱਸ ਜੇ। ਮੈਂ ਗਲਤ ਕੀਤਾ, ਜਿਹੜੇ ਚਾਰ ਦਿਨ ਹੈਗੇ ਸੀ ਉਹਦੇ ਜ਼ਿੰਦਗੀ ਦੇ, ਉਹ ਤਾਂ ਮੈਂ ਉਹਦੇ ਨਾਲ ਹੱਸ ਕੇ ਗੁਜ਼ਾਰ ਲੈਂਦੀ, ਪਰ ਹੁਣ ਮੈਨੂੰ ਸਾਰੀ ਉਮਰ ਦਾ ਪਛਤਾਵਾ ਲੱਗ ਜੂ। ਕੋਈ ਮੇਰੇ ਨਾਲ ਗੱਲ ਵੀ ਨਹੀਂ ਕਰਕੇ ਗਿਆ ਜਾਂਦੀ ਵਾਰ।
ਜੇ ਪੁੱਤ ਤੂੰ ਨਾ ਜਾਂਦੀ ਕਾਹਨੂੰ ਆ ਕੰਮ ਹੁੰਦੇ ਸੀਗੇ, ਨਾ ਉਹ ਜਾਂਦਾ।
ਮੰਮੀ, ਇਹ ਕੌਣ ਹੈ?
ਕੋਈ ਨਾ ਪੁੱਤ, ਚੁੱਪ ਹੋ ਜਾ।
ਕੌਣ? ਕੌਣ ਦਾ ਕੀ ਮਤਲਬ? ਮੈਂ ਗੁਰਵਿੰਦਰ ਦੇ ਘਰ ਵਾਲੀ ਹਾਂ। ਤੇ ਤੂੰ ਕੌਣ ਆ?
ਘਰ
ਇੱਥੇ ਸਜੀ ਸਵਰੀ ਬੈਠੀ ਆ, ਤੈਨੂੰ ਪਤਾ ਨਹੀਂ ਘਰ ਦੇ ਵਿੱਚ ਮਰਗਤ ਹੋਈ ਆ? ਚੰਗਾ ਚੂੜਾ ਪਾ ਰੱਖਿਆ, ਚੰਗੀ ਲਿਪਸਟਿਕ ਲਾ ਰੱਖੀ ਆ।
ਮੰਮੀ, ਘਰ ਵਾਲੀ ਇਹਦੇ ਬਾਰੇ ਤੁਸੀਂ ਮੈਨੂੰ ਦੱਸਿਆ ਨਹੀਂ ਸੀਗਾ।
ਕਿਉਂ, ਦੱਸਣ ਦਾ ਕੀ ਮਤਲਬ? ਹੁਣ ਤੈਨੂੰ ਨਿਆਤਾ ਭੇਜ ਗਏ, ਸਾਰੇ ਪਿੰਡ ਨੂੰ ਹੀ ਪਤਾ, ਦੋ ਸੌ ਬੰਦਾ ਵਿਆਹ ਕੇ ਲਿਆ ਮੈਨੂੰ ਵੀ ਮੈਂ ਗੁਰਵਿੰਦਰ ਦੇ ਘਰ ਵਾਲੀ ਆ।
ਜਦੋਂ ਮੈਂ ਆਈ ਸੀ ਫਿਰ ਉਦੋਂ ਤੂੰ ਕਿੱਥੇ ਸੀਗੀ?
ਬੰਦੇ ਨੂੰ ਸੌ ਕੰਮ ਹੁੰਦੇ ਆ, ਸਾਡੇ ਘਰ ਦੀ ਗੱਲ ਆ, ਤੈਨੂੰ ਕੀ ਮਤਲਬ? ਮੈਂ ਆਪਣੇ ਪਿੰਡ ਵੀ ਜਾ ਸਕਦੀ ਆ, ਆਪਣੇ ਮਾਪੇ ਪੇਕੇ ਨੂੰ ਮਿਲਣਾ।
ਕਿਉਂ? ਮੈਂ ਵੀ ਇਸ ਘਰ ਦੀ ਹੀ ਮੈਂਬਰ ਆ। ਜਿਹਨੂੰ ਤੂੰ ਕਹਿ ਰਹੀ ਹੈ ਨਾ, ਜੇ ਤੂੰ ਗੁਰਵਿੰਦਰ ਦੀ ਘਰ ਵਾਲੀ ਆ ਤਾਂ ਮੈਂ ਵੀ ਗੁਰਵਿੰਦਰ ਦੀ ਘਰ ਵਾਲੀ ਹੋਈ ਆ।
ਇਹ ਕੀ ਮਤਲਬ ਆ ਤੇਰਾ? ਮੰਮੀ, ਆ ਮੈਂ ਕੀ ਸੁਣ ਰਹੀ ਆ?
ਮੰਮੀ ਦੱਸ ਮੈਂ ਕੌਣ ਆ?
ਗੁਰਵਿੰਦਰ ਦੇ ਘਰ ਵਾਲੀ? ਮੰਮੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਚਾਰ ਦਿਨ ਮੈਂ ਰੁੱਸ ਕੇ ਕੀ ਵਾਗੀ, ਤੁਸੀਂ ਗੁਰਵਿੰਦਰ ਦਾ ਦੂਜਾ ਵਿਆਹ ਕਰਤਾ ਤੇ ਮੈਨੂੰ ਤੁਸੀਂ ਭੁੱਲ ਗਏ ਜਿਹੜੀ ਮੈਂ ਇੰਨੇ ਸਾਲਾਂ ਤੋਂ ਰਹਿ ਰਹੀ ਸੀ। ਜੇ ਮੇਰੇ ਬੱਚਾ ਨਾ ਹੋਇਆ ਤਾਂ ਇਹਦਾ ਮਤਲਬ ਇਹ ਸੀਗਾ ਵੀ ਤੁਸੀਂ ਮੈਨੂੰ ਭੁੱਲ ਜਾਓਗੇ?
ਦੇਖ ਪੁੱਤ, ਮੈਂ ਤੈਨੂੰ ਭੇਜਣਾ ਨਹੀਂ, ਮੈਂ ਤੈਨੂੰ ਲਿਆਉਣਾ ਚਾਹੁੰਦੀ ਸੀ, ਤੂੰ ਆਈ ਨਹੀਂ ਹੈਗੀ ਗੀ। ਹੁਣ ਦੇਖ ਮੇਰੀ ਗੱਲ ਸੁਣ, ਇਹਨੂੰ ਮੈਂ ਕੀ ਕਰਾਂ, ਬੱਚਾ ਹੋਣ ਵਾਲਾ ਗਾ, ਮੇਰੀ ਨਿਉ ਜੜ ਲੱਗਣ ਵਾਲੀ ਆਗੀ।
ਮੰਮੀ ਮੇਰੀ ਗੱਲ ਸੁਣ, ਮੇਰਾ ਕੋਈ ਮਕਸਦ ਜਾਣ ਦਾ ਹੈ ਨਹੀਂ ਸੀਗਾ।
ਹਾਂ
ਮੈਂ ਕਿਉਂ ਗਈ ਸੀ? ਸਿਰਫ ਤੇਰੇ ਪੁੱਤ ਨੂੰ ਸੁਧਾਰਨ ਵਾਸਤੇ, ਕਿਉਂਕਿ ਉਹ ਨਸ਼ਿਆਂ ਤੇ ਲੱਗ ਰਿਹਾ ਸੀ ਵੀ ਇਹਦੀ ਜ਼ਿੰਦਗੀ ਸੁਧਰ ਜੂਗੀ। ਇਹਦਾ ਮਤਲਬ ਐਂ ਥੋੜੀ ਸੀ ਵੀ ਉਹਨੂੰ ਮੈਂ ਸਦਾ ਲਈ ਛੱਡ ਕੇ ਚਲੀ ਗਈ।
ਬੰਦੇ ਛੱਡ ਕੇ ਜਾਣ ਨਾਲ ਨਹੀਂ ਸੁਧਰਦੇ, ਕੋਲੇ ਰਹਿਣ ਨਾਲ ਸੁਧਰਦੇ ਆ। ਤੇਰਾ ਤਾਂ ਹੁਣ ਤੂੰ ਵੀ ਚੁੱਪ ਰਹਿ, ਠੀਕ ਹੈ ਨਾ?
ਤੂੰ ਤਾਂ ਚੁੱਪ ਹੀ ਰਹਿ। ਹਾਂ
ਮੈਂ ਮੰਮੀ ਨੂੰ ਚੰਗਾ ਮੰਦਾ ਨਹੀਂ ਬੋਲਣ ਦਿੰਦੀ ਉਦੋਂ ਤਾਂ ਤੇ ਜੇ ਤੂੰ ਮਾਂ ਨੂੰ ਮਾਂ ਸਮਝਦੀ ਹੁੰਦੀ ਨਾ, ਫਿਰ ਤੂੰ ਛੱਡ ਕੇ ਜਾਂਦੀ ਨਹੀਂ ਸੀ ਘਰ।
ਅੱਛਾ, ਤੂੰ ਆ ਗਈ ਮੰਮੀ ਵਾਲੀ।
ਤੈਨੇ ਮੁੜ ਕੇ ਦੇਖਿਆ
ਨਹੀਂ ਮੇਰੀ ਤਾਂ ਮੇਰੀ ਗੱਲ ਸੁਣ ਲਾ, ਮੈਂ ਤਾਂ ਹੋਰ ਨਾ ਝਾਟਾ ਪਟਵਾਰੀ, ਮਾਂ ਤਾਂ ਉਹ ਮੇਰੀ ਰਹੂਗੀ, ਕਿਉਂਕਿ ਗੁਰਵਿੰਦਰ ਦੀ ਪਹਿਲੀ ਘਰ ਵਾਲੀ ਮੈਂ ਆ।
ਹੋਵੇਂ? ਜੇ ਤੂੰ ਪਹਿਲੀ ਘਰ ਵਾਲੀ ਵਾਂਗੂ ਸੋਚਦੀ ਨਾ, ਮਾਂ ਦਾ ਮਾਂ ਸੋਚਦੀ, ਤੂੰ ਘਰ ਛੱਡ ਕੇ ਜਾਂਦੀ ਨਹੀਂ ਸੀਗੀ।
ਦੇਖਦੀ ਆ ਫਿਰ ਇਸ ਘਰ ਦੇ ਵਿੱਚ ਤੂੰ ਨਿਕਲਦੀ ਆ ਕਿ ਮੈਂ ਨਿਕਲਦੀ ਆ। ਪਹਿਲਾਂ ਤਾਂ ਮੇਰੀ ਸਲਾਹ ਸੀ ਵੀ ਚੱਲ ਮੈਂ ਚਲੀ ਜਾਊਂ, ਕੋਈ ਗੱਲ ਨਹੀਂ, ਮੇਰਾ ਮਨ ਨਹੀਂ ਲੱਗਣਾ ਗੁਰਵਿੰਦਰ ਤੋਂ ਬਾਅਦ, ਪਰ ਹੁਣ ਮੈਂ ਪੱਕਾ ਹੀ ਮੰਨ ਲਿਆ ਵੀ ਹੁਣ ਤੈਨੂੰ ਇਸ ਘਰ ਦੇ ਵਿੱਚੋਂ ਕੱਢ ਕੇ ਹੀ ਜਾਊਂਗੀ।
ਦੇਖ ਲਈ ਫਿਰ, ਜਾਂਦਾ ਕੌਣ ਹੈ ਤੇ ਰਹਿੰਦਾ ਕੌਣ ਹੈ।
ਮੰਮੀ।
ਹਾਂ।
ਹੁਣ ਤੁਸੀਂ ਸੋਚ ਕੇ ਫੈਸਲਾ ਕਰੋ, ਜਾਂ ਤਾਂ ਇਹ ਰਹੂਗੀ ਜਾਂ ਫਿਰ ਮੈਂ ਰਹੂੰਗੀ। ਜੇ ਉਹ ਇੱਥੇ ਰਹੂਗੀ, ਮੈਂ ਵਗ ਜੂੰਗੀ ਛੱਡ ਕੇ ਸਾਰਾ ਕੁਝ।
ਨਹੀਂ ਪੁੱਤ, ਤੈਂ ਨਹੀਂ ਜਾਣਾ। ਤੂੰ ਮੇਰੀ ਗੱਲ ਸੁਣ ਧਿਆਨ ਨਾਲ। ਆਪੀ ਚਾਰ ਦਿਨਾਂ ਨੂੰ ਭੌਂਕਦੀ ਆਪੇ ਵਗ ਜੂਗੀ। ਦੇਖ ਜਦੋਂ ਗੁਰਵਿੰਦਰ ਨਹੀਂ ਹੈਗਾ ਗਾ, ਹੈਂ, ਉਹ ਕੀ ਰ- ਕਰੂਗੀ ਇੱਥੇ? ਜਦੋਂ ਗੁਰਵਿੰਦਰ ਹੁੰਦੇ ਨਹੀਂ ਰਹੀ ਹੈਗੀ ਗੀ, ਹੁਣ ਕੀ ਕਰੂਗੀ ਉਹ? ਮੈਨੂੰ ਐਂ ਦੱਸ ਪਹਿਲਾਂ, ਤੂੰ ਸਿਆਣੀ ਬਣ ਤੂੰ। ਮੈਂ ਤੈਨੂੰ ਰੱਖੂੰਗੀ, ਆਪੇ ਚਾਰ ਦਿਨਾਂ ਨੂੰ ਭੌਂਕਦੀ ਆਪੇ ਵਗ ਜੂਗੀ। ਜਦੋਂ ਕਿਸੇ ਨੇ ਮੂੰਹ ਨਹੀਂ ਲਾਇਆ, ਮੈਂ ਤੈਨੂੰ ਰੱਖੂੰਗੀ, ਮੈਂ ਉਹਨੂੰ ਨਹੀਂ ਰੱਖਦੀ ਹੈਗੀ ਗੀ। ਚੰਗਾ, ਤੂੰ ਜਮਾ ਨਾ ਮਨ ਦੇ ਵਿੱਚ ਗੱਲ ਲਿਆਈ ਕੋਈ ਵੀ ਮੈਂ ਉਹਨੂੰ ਰੱਖੂੰਗੀ। ਆਪੀ ਅੱਜ ਨਹੀਂ ਸਵੇਰੇ, ਚਾਰ ਦਿਨਾਂ ਨੂੰ, ਪੰਜ ਦਿਨਾਂ ਨੂੰ, ਕਦੇ ਤਾਂ ਜਾਊਗੀ, ਜਦੋਂ ਆਪਾਂ ਨੇ ਚੱਜ ਨਾਲ ਉਹਨੂੰ ਮੂੰਹ ਨਾ ਲਾਇਆ ਹੈਂ।
ਠੀਕ ਹੈ ਮੰਮੀ।
ਹਾਂ, ਠੀਕ ਆ ਨਾ? ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਈ। ਮੈਨੂੰ ਭਾਵੇਂ ਪੁੱਤ ਹੋਵੇ ਭਾਵੇਂ ਧੀ ਹੋਵੇ, ਮੇਰੀ ਨਿਉ ਜੜ ਵੱਧਦੀ ਆ। ਮੈਨੂੰ ਤੇਰੀ ਲੋੜ ਆ ਗਈ, ਮੈਨੂੰ ਉਹਦੀ ਲੋੜ ਨਹੀਂ ਹੈਗੀ।
ਠੀਕ ਹੈ।
ਹਾਂ, ਬਸ ਤੂੰ ਮੇਰੀ ਗੱਲ ਧਿਆਨ ਨਾਲ ਰੱਖੀ, ਰੋਣਾ ਨਹੀਂ ਹੈਗਾ ਹੁਣ, ਹੈਂ। ਤੂੰ ਚੰਗਾ ਖਾਇਆ ਕਰ, ਚੰਗਾ ਵਧੀਆ, ਬੱਚੇ ਤੇ ਅਸਰ ਨਾ ਪਵੇ ਕੋਈ ਮਾੜਾ।
ਠੀਕ।
ਹਾਂ।